ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਆਲੂ ਸੇਵੀਆਂ ਦੀ ਰੈਸਪੀ ਲੈ ਕੇ ਆਈ ਹਾਂ, ਜਿਹੜੀ ਆਪਾਂ ਇਹ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਹ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਘੱਟ ਸਮਾਨ ਤੋਂ। ਆਓ ਅਸੀਂ ਇਹਨੂੰ ਬਣਾਉਣਾ ਸ਼ੁਰੂ ਕਰੀਏ। ਇੱਧਰ ਆਪਾਂ ਪਹਿਲਾਂ ਸਮਾਨ ਜਿਹੜਾ ਹੈਗਾ ਉਹਨੂੰ ਕੱਟ ਕੇ ਰੱਖ ਲਵਾਂਗੇ। ਇੱਧਰ ਅਦਰਕ ਤੇ ਹਰੀਆਂ ਮਿਰਚਾਂ ਨੂੰ ਚੌਪਰ 'ਚ ਚੌਪ ਕਰ ਲਿਆ ਹੈ, ਲਸਣ ਵੀ, ਪਿਆਜ਼ ਵੀ, ਤੇ ਨਾਲ ਆਪਾਂ 4 ਆਲੂ ਲਏ ਨੇ, ਸੇਮੀਆਂ, 3 ਟਮਾਟਰ ਲਏ ਨੇ। ਟਮਾਟਰ ਆਪਾਂ ਵੱਡੇ ਸਾਈਜ਼ ਦੇ 3 ਲਏ ਨੇ, ਇਹਨਾਂ ਨੂੰ ਵੀ ਅਸੀਂ ਕੱਦੂਕਸ ਕਰਕੇ ਰੱਖ ਲਿਆ ਹੈ। ਹੁਣ ਅਸੀਂ ਤੜਕਾ ਲਗਾਉਣਾ ਸ਼ੁਰੂ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਕੜਾਹੀ ਦੇ ਵਿੱਚ ਤੇਲ ਪਾਵਾਂਗੇ, ਤੇਲ ਨੂੰ ਗਰਮ ਹੋਣ ਦੇਵਾਂਗੇ। ਤੇਲ ਗਰਮ ਹੋਣ ਤੇ ਇਹਦੇ ਵਿੱਚ 2 ਤੇਜ਼ ਪੱਤੇ, 2 ਸੁੱਕੀਆਂ ਲਾਲ ਮਿਰਚਾਂ, ਨਾਲ 1 ਚਮਚ ਜੀਰੇ ਦਾ ਪਾ ਦੇਵਾਂਗੇ। ਨਾਲ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਹਿੰਗ। ਜਦੋਂ ਇਹ ਭੁੱਜ ਹੋ ਜਾਏਗਾ ਫਿਰ ਅਸੀਂ ਇਹਦੇ ਵਿੱਚ ਲਸਣ ਪਾ ਦੇਵਾਂਗੇ ਚੌਪ ਕੀਤਾ ਹੋਇਆ। ਲਸਣ ਨੂੰ ਆਪਾਂ ਪਕਾਵਾਂਗੇ ਥੋੜ੍ਹੀ ਦੇਰ। ਲਸਣ ਜਦੋਂ ਭੁੱਜ ਹੋ ਜਾਏਗਾ ਫਿਰ ਅਸੀਂ ਪਿਆਜ਼ ਪਾ ਦੇਵਾਂਗੇ। ਇੱਥੇ ਆਪਾਂ 3 ਪਿਆਜ਼ ਲਏ ਨੇ, ਇਹਨਾਂ ਨੂੰ ਆਪਾਂ ਚੌਪਰ ਦੇ ਵਿੱਚ ਚੌਪ ਕਰ ਲਿਆ ਸੀਗਾ ਤੇ ਪਿਆਜ਼ਾਂ ਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਪਕਾਵਾਂਗੇ। ਪਿਆਜ਼ ਜਿਹੜੇ ਜਲਦੀ ਪੱਕ ਜਾਣ ਉਹਦੇ ਲਈ ਅਸੀਂ ਹੁਣ ਨਮਕ ਪਾ ਦੇਵਾਂਗੇ ਇਹਦੇ ਵਿੱਚ 1 ਚਮਚ ਭਰ ਕੇ। ਜਿੰਨਾ ਕੁ ਆਪਾਂ ਸਬਜ਼ੀ ਦੇ ਵਿੱਚ ਨਮਕ ਪਾਉਣਾ ਹੈ ਆਪਾਂ ਹੁਣੇ ਇੱਥੇ ਪਾ ਦੇਵਾਂਗੇ। ਜਿਹੜੀ ਇਹ ਸੇਵੀਆਂ ਆਲੂ ਦੀ ਸਬਜ਼ੀ ਹੈਗੀ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ, ਕਿਉਂਕਿ ਅਸੀਂ ਇਹਦੇ ਵਿੱਚ ਅਦਰਕ ਲਸਣ ਜ਼ਿਆਦਾ ਪਾਇਆ ਹੁੰਦਾ ਤੇ ਉਹਦੀ ਬਹੁਤ ਜ਼ਿਆਦਾ ਖੁਸ਼ਬੂ ਆਉਂਦੀ ਹੈ ਸਬਜ਼ੀ ਦੇ ਵਿੱਚੋਂ। ਤੇ ਇੱਧਰ ਜਿਹੜਾ ਪਿਆਜ਼ ਹੈਗਾ ਉਹ ਵੀ ਲਾਲ ਹੋਣਾ ਸ਼ੁਰੂ ਹੋ ਗਿਆ ਹੈ, ਪਿਆਜ਼ ਸਾਡਾ ਭੁੱਜ ਹੋ ਚੁੱਕਾ ਹੈ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਟਮਾਟਰ। ਟਮਾਟਰ ਅਸੀਂ ਇੱਥੇ 3 ਲਏ ਆ, ਉਹਦੀ ਜਗ੍ਹਾ 'ਤੇ ਆਪਾਂ 4 ਵੀ ਲੈ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਜਿੰਨੇ ਜ਼ਿਆਦਾ ਟਮਾਟਰ ਹੋਣਗੇ ਇਹ ਸਬਜ਼ੀ ਓਨੀ ਹੀ ਜ਼ਿਆਦਾ ਸਵਾਦ ਲੱਗਦੀ ਹੈ। ਵੱਡੇ ਸਾਈਜ਼ ਦੇ ਮੈਂ 3 ਟਮਾਟਰ ਲਏ ਸੀਗੇ। ਟਮਾਟਰਾਂ ਨੂੰ ਜਦੋਂ ਅਸੀਂ ਪਕਾਉਣਾ ਹੈ ਨਾਲ ਹੀ ਅਸੀਂ ਇਹਦੇ ਜਿਹੜੇ ਅਦਰਕ ਤੇ ਹਰੀਆਂ ਮਿਰਚਾਂ ਹੈਗੀਆਂ ਉਹ ਵੀ ਪਾ ਦੇਵਾਂਗੇ। ਪਹਿਲਾਂ ਅਸੀਂ ਅਦਰਕ ਨਹੀਂ ਪਾਵਾਂਗੇ, ਕਿਉਂਕਿ ਜੇ ਅਸੀਂ ਪਹਿਲਾਂ ਪਾ ਦੇਵਾਂਗੇ ਤੇ ਅਦਰਕ ਜਿਹੜਾ ਕੜੱਤਣ ਮਾਰੇਗਾ, ਇਸ ਕਰਕੇ ਅਸੀਂ ਟਮਾਟਰਾਂ ਤੋਂ ਬਾਅਦ ਹੀ ਅਦਰਕ ਤੇ ਹਰੀਆਂ ਮਿਰਚਾਂ ਪਾਉਣੀਆਂ ਹੈ। ਇਹਨਾਂ ਨੂੰ ਆਪਾਂ ਪਕਾਵਾਂਗੇ ਚੰਗੀ ਤਰ੍ਹਾਂ। ਨਾਲ ਹੀ ਅਸੀਂ ਇਹਦੇ ਵਿੱਚ ਪਾ ਦਿੰਦੇ ਹਾਂ ਆਪਣੇ ਸੁੱਕੇ ਮਸਾਲੇ, ਉਹ ਵੀ ਜਿਹੜੇ ਟਮਾਟਰਾਂ ਦੇ ਨਾਲ ਪੱਕ ਜਾਣਗੇ। ਸੁੱਕੇ ਮਸਾਲਿਆਂ ਦੇ ਵਿੱਚ ਆਪਾਂ ਸਿਰਫ ਕਸ਼ਮੀਰੀ ਲਾਲ ਮਿਰਚ ਪਾਵਾਂਗੇ, ਹਲਦੀ, ਆਪਾਂ ਇਹ 2 ਚੀਜ਼ਾਂ ਪਾ ਦਿੱਤੀਆਂ ਨੇ, ਹੋਰ ਆਪਾਂ ਕੁਝ ਨਹੀਂ ਪਾਉਣਾ, ਕਿਉਂਕਿ ਅਸੀਂ ਹਰੀਆਂ ਮਿਰਚਾਂ ਪਹਿਲਾਂ ਪਾਈਆਂ ਹੈ ਅਦਰਕ ਦੇ ਨਾਲ। ਅਦਰਕ ਵੀ ਤੇਜ਼ ਹੁੰਦਾ, ਲਸਣ ਵੀ ਤੇਜ਼ ਹੁੰਦਾ ਹੈ ਤੇ ਗਰਮ ਮਸਾਲਾ ਵੀ ਆਪਾਂ ਨਹੀਂ ਪਾਉਣਾ, ਕਿਉਂਕਿ ਆਪਾਂ ਪਹਿਲਾਂ ਜੀਰਾ ਪਾਇਆ ਹੈ। ਆਪਾਂ ਬਸ ਇਹ ਥੋੜ੍ਹੇ ਜਿਹੇ ਮਸਾਲਿਆਂ ਤੋਂ ਸਬਜ਼ੀ ਬਣਾ ਕੇ ਤਿਆਰ ਕਰਨੀ ਹੈ। ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨਾਂਗੇ। ਇਹ ਗੱਲ ਨੋਟ ਕਰਿਓ, ਜਿੰਨੇ ਘੱਟ ਮਸਾਲੇ ਹੋਣਗੇ ਸਬਜ਼ੀ ਦੇ ਵਿੱਚ ਉਨੀ ਹੀ ਜ਼ਿਆਦਾ ਸਬਜ਼ੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਚੰਗੀ ਤਰ੍ਹਾਂ ਪਕਾ ਲੈਂਦੇ ਹਾਂ ਆਪਣੇ ਮਸਾਲੇ ਨੂੰ। ਮਸਾਲਾ ਜਦੋਂ ਸਾਡਾ ਚੰਗੀ ਤਰ੍ਹਾਂ ਭੁੱਜ ਹੋ ਜਾਏਗਾ, ਜਦੋਂ ਇਹਦਾ ਤੇਲ ਬਾਹਰ ਆਉਣਾ ਸ਼ੁਰੂ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਆਪਣਾ ਬਾਕੀ ਦਾ ਸਮਾਨ ਪਾਵਾਂਗੇ। ਦੇਖੋ ਜਿਹੜਾ ਤੜਕਾ ਹੈਗਾ ਇਹਨੇ ਤੇਲ ਛੱਡਣਾ ਸ਼ੁਰੂ ਕਰ ਦਿੱਤਾ ਹੈ। ਮਸਾਲਾ ਜਿਹੜਾ ਸਾਡਾ ਚੰਗੀ ਤਰ੍ਹਾਂ ਭੁੱਜ ਹੋ ਚੁੱਕਾ ਹੈ। ਜਦੋਂ ਮਸਾਲਾ ਭੁੱਜ ਹੋ ਜਾਏਗਾ ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਆਲੂ। ਇੱਥੇ ਆਪਾਂ 4 ਉਬਲੇ ਹੋਏ ਆਲੂ ਲੈ ਲਏ ਨੇ। ਆਲੂ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਨਾਲ ਹੀ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਪਾਣੀ। ਥੋੜ੍ਹੇ ਜਿਹੇ ਆਲੂ ਆਪਾਂ ਕੜਛੀ ਨਾਲ ਫੇਹ ਲਵਾਂਗੇ, ਥੋੜ੍ਹੀ ਜਿਹੜੀ ਤਰੀ ਹੈ ਥੋੜ੍ਹੀ ਸੰਘਣੀ ਸੰਘਣੀ ਹੋ ਜਾਏਗੀ। ਤੇ ਇਹਦੇ ਵਿੱਚ ਅਸੀਂ ਜਿਹੜਾ ਪਾਣੀ ਹੈ ਥੋੜ੍ਹਾ ਖੁੱਲ੍ਹਾ ਪਾਉਣਾ ਹੈ, ਜ਼ਿਆਦਾ ਪਾਣੀ ਪਾਉਣਾ ਹੈ, ਬਿਲਕੁਲ ਪਤਲੀ ਜਿਹੀ ਤਰੀ ਬਣਾ ਕੇ ਆਪਾਂ ਤਿਆਰ ਕਰਨੀ ਹੈ। ਤੇ ਇਹਨੂੰ ਆਪਾਂ ਹੁਣ ਥੋੜ੍ਹੀ ਦੇਰ ਢੱਕ ਦੇਵਾਂਗੇ ਤੇ ਗੜਕਣ ਲਈ ਰੱਖ ਦੇਵਾਂਗੇ।
ਜਦੋਂ ਸਬਜ਼ੀ ਇਸ ਤਰ੍ਹਾਂ ਰੇਝੇ ਪੈ ਜਾਵੇ, ਫਿਰ ਅਸੀਂ ਇਹਦਾ ਢੱਕਣ ਹਟਾ ਦੇਵਾਂਗੇ ਤੇ ਬਿਨਾਂ ਢੱਕਣ ਦੇ ਇਹਨੂੰ ਰਝਾਵਾਂਗੇ। ਥੋੜ੍ਹੇ ਜਿਹੇ ਆਪਾਂ ਕੜਛੀ ਦੇ ਨਾਲ ਜਿਹੜੇ ਆਲੂ ਹੈਗੇ ਮੈਸ਼ ਕਰ ਦੇਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਸੇਵੀਆਂ ਪਾ ਦਿੰਦੇ ਹਾਂ। ਸੇਵੀਆਂ ਪਾਉਣ ਤੋਂ ਬਾਅਦ ਅਸੀਂ ਇਹਨੂੰ ਥੋੜ੍ਹੀ ਦੇਰ ਢੱਕ ਦੇਵਾਂਗੇ ਤੇ ਗੈਸ ਨੂੰ ਕਰ ਦੇਵਾਂਗੇ ਬੰਦ। ਸੇਵੀਆਂ ਪਾਉਣ ਤੋਂ ਬਾਅਦ ਅਸੀਂ ਗੈਸ ਨਹੀਂ ਚਲਾਉਣੀ ਹੈ, ਗੈਸ ਨੂੰ ਅਸੀਂ ਬੰਦ ਕਰ ਦੇਵਾਂਗੇ। ਥੋੜ੍ਹੀ ਦੇਰ ਢੱਕਾਂਗੇ ਤਾਂ ਜੋ ਜਿਹੜੀ ਇਹ ਸੇਵੀਆਂ ਹੈਗੀਆਂ ਇਹ ਵਾਲੀ ਤਰੀ ਜਿਹੜੀ ਸੋਖ ਲੈਣ ਆਪਣੇ ਅੰਦਰ। ਥੋੜ੍ਹੀ ਦੇਰ ਬਾਅਦ ਅਸੀਂ ਇਹ ਢੱਕਣ ਚੱਕ ਕੇ ਜਦੋਂ ਦੇਖਾਂਗੇ ਤੇ ਜਿਹੜੀ ਸਾਡੀਆਂ ਸੇਵੀਆਂ ਹੈਗੀਆਂ ਚੰਗੀ ਤਰ੍ਹਾਂ ਮਤਲਬ ਤਰੀ ਦੇ ਵਿੱਚ ਫੁੱਲ ਜਾਣਗੀਆਂ, ਤਰੀ ਪੂਰੀ ਆਪਣੇ ਅੰਦਰ ਪਾਣੀ ਜਿਹੜਾ ਤਰੀ ਵਾਲਾ ਉਹ ਸਮਾ ਲੈਣਗੀਆਂ। ਦੇਖੋ, ਇੱਧਰ ਜਿਹੜੀ ਸਾਡੀ ਸਬਜ਼ੀ ਹੈ ਇਹ ਵੀ ਕਾਫੀ ਹੱਦ ਤੱਕ ਸੰਘਣੀ ਹੋ ਚੁੱਕੀ ਹੈ। ਤੇ ਇਹਦੇ ਵਿੱਚ ਜਿਹੜੇ ਮੈਂ ਮਿਰਚ ਮਸਾਲੇ ਤਾਂ ਘੱਟ ਪਾਏ ਸੀ ਕਿਉਂਕਿ ਜਿਹੜੀ ਇਹ ਸੇਵੀਆਂ ਇਹ ਵੀ ਤੇਜ਼ ਹੁੰਦੀਆਂ ਹੈ। ਤੇ ਇਹਦੇ ਵਿੱਚ ਜਦੋਂ ਵੀ ਤੁਸੀਂ ਸਬਜ਼ੀ ਬਣਾਉਣੀ ਹੈ, ਨਮਕ ਪਹਿਲਾਂ ਘੱਟ ਹੀ ਪਾਇਓ ਕਿਉਂਕਿ ਸੇਵੀਆਂ ਦੇ ਵਿੱਚ ਨਮਕ ਬਹੁਤ ਜ਼ਿਆਦਾ ਹੁੰਦਾ ਹੈ। ਇੱਧਰ ਜਿਹੜੀ ਸਾਡੀ ਸੇਵੀਆਂ ਵਾਲੀ ਜਿਹੜੀ ਆਲੂ ਸੇਵੀਆਂ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਆ। ਉੱਪਰੋਂ ਦੀ ਅਸੀਂ ਪਾਵਾਂਗੇ ਜ਼ਿਆਦਾ ਸਾਰਾ ਹਰਾ ਧਨੀਆ ਤੇ ਇਹਨੂੰ ਆਪਾਂ ਹੁਣ ਸਰਵ ਕਰਾਂਗੇ ਫੁਲਕੇ ਦੇ ਨਾਲ। ਨਾਲ ਇਹਦੇ ਅਸੀਂ ਲਵਾਂਗੇ ਅੰਬ ਦਾ ਅਚਾਰ। ਇਹ ਜਿਹੜੀ ਸਬਜ਼ੀ ਹੈ ਸੱਚਮੁੱਚ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਆਪਣੇ ਘਰ ਜ਼ਰੂਰ ਟਰਾਈ ਕਰੋ, ਜ਼ਰੂਰ ਬਣਾ ਕੇ ਦੇਖੋ। ਜਿਹੜੀਆਂ ਇਹ ਸੇਮੀਆਂ ਹੈਗੀਆਂ ਬਾਜ਼ਾਰੋਂ ਵੀ ਮਿਲ ਜਾਂਦੀਆਂ ਹੈ ਤੇ ਜਿੱਦਾਂ ਭਾਜੀ ਵਗੈਰਾ ਆਉਂਦੀ ਹੈ ਤੇ ਉਹਦੇ ਵਿੱਚ ਵੀ ਹੁੰਦੀ ਹੈ। ਜੇ ਤਾਂ ਤੁਸੀਂ ਕਿਤੇ ਵਿਆਹ ਵਿੱਚ ਤੁਹਾਨੂੰ ਭਾਜੀ ਆਉਂਦੀ ਹੈ ਤੇ ਉਹਦੇ ਵਿੱਚੋਂ ਆਹ ਨਮਕੀਨ ਸੇਵੀਆਂ ਬਾਹਰ ਕੱਢ ਲਓ ਅਲੱਗ ਤੇ ਇਹਦੀ ਸਬਜ਼ੀ ਬਣਾ ਕੇ ਤਿਆਰ ਕਰੋ। ਤੇ ਜਲਦੀ ਹੀ ਮੈਂ ਇਹ ਵਾਲੀ ਸੇਮੀਆਂ ਦੀ ਰੈਸਪੀ ਲੈ ਕੇ ਆਵਾਂਗੀ, ਅਸੀਂ ਇਹ ਸੇਮੀਆਂ ਬਣਾ ਕੇ ਤਿਆਰ ਕਰਾਂਗੇ। ਮਿਲਦੇ ਹਾਂ ਤੁਹਾਨੂੰ ਫਿਰ ਕੋਈ ਅਗਲੀ ਨਵੀਂ ਵੀਡੀਓ ਦੇ ਵਿੱਚ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।